ਇੰਡੀਅਨ ਟੀਵੀ news Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਵੋਟ ਆ ਜਾਂਦੇ ਆ।
ਵੋਟ ਆਉਣ ਲੱਗੇ ਆ, ਆਉਣ ਲੱਗੇ ਜੇ।
ਤੁਸੀਂ ਦੇਖ ਸਕਦੇ ਹੋ ਲੋਕਾਂ 'ਚ ਭਾਰੀ ਉਤਸ਼ਾਹ, ਪੂਰਾ ਮੁਹੱਲਾ ਮੈਡਮ ਜੀ ਨਾਲ, ਜੋ ਕਿ ਬੰਟੀ ਪਰ ਲੋਕਾਂ ਦਾ ਭਾਰੀ ਸਮਰਥਨ। ਮੈਡਮ ਜੀ, ਕੀ ਕਹਿਣਾ ਚਾਹੋਗੇ? ਅੱਜ ਮੈਡਮ ਦੇ ਬਾਰੇ ਤੁਸੀਂ ਖਲੋਤੇ ਆ ਤੁਹਾਡੇ ਮੁਹੱਲੇ 'ਚ, ਕੀ ਕਹਿਣਾ ਚਾਹੋਗੇ?
ਨਹੀਂ
ਤੁਹਾਡੀ ਭੈਣ ਗਾਣਾ ਜੇ ਮੈਡਮ ਜੀ ਨੂੰ। ਅੱਜ ਵਾਰਡ ਨੰਬਰ ਪੰਜਾਹ ਤੋਂ ਮੈਡਮ ਰਿਤੂ ਜੀ ਆਮ ਆਦਮੀ ਪਾਰਟੀ ਇਲੈਕਸ਼ਨ ਲੜ ਰਹੇ ਆ, ਜਿਹੜੇ ਕਿ ਆਪਣੀ ਚੋਣ ਮੁਹਿੰਮ ਦਾ ਆਗਾਜ਼ ਕਰ ਰਹੇ ਨੇ, ਘਰ ਘਰ ਡੋਰ ਡੋਰ ਕਰਨ ਵਾਸਤੇ ਆਗਾਜ਼ ਕਰ ਰਹੇ ਨੇ ਸ਼੍ਰੀਮਤੀ ਰਿਤੂ ਜੀ। ਭੈਣ ਜੀ, ਅੱਜ ਆਗਾਜ਼ ਕਰ ਰਹੇ ਡੋਰ ਡੋਰ, ਕੀ ਕਹਿਣਾ ਚਾਹੋਗੇ? ਸ਼ੁਭ ਨਾਮ?
ਹਾਂਜੀ, ਮੈਂ ਰਿਤੂ ਗਿੱਲ ਪੰਜਾਹ ਨੰਬਰ ਵਾਰਡ ਤੋਂ, ਹਾਂਜੀ, ਆਮ ਆਦਮੀ ਆਮ ਆਦਮੀ ਪਾਰਟੀ ਦੀ ਵਰਕਰ ਹਾਂ ਜੀ।
ਅੱਜ ਤੁਸੀਂ ਆਪਣੇ ਚੋਣ ਮੁਹਿੰਮ ਦੀ ਆਗਾਜ਼ ਕਰ ਰਹੇ ਹੋ, ਡੋਰ ਜਾ ਰਹੇ ਹੋ, ਆਪਣੇ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਅਸੀਂ ਆਪਣੇ ਸਪੋਰਟਰਾਂ ਨੂੰ ਇਹੀ ਗੱਲ ਕਵਾਂਗੇ ਵੀ ਵੱਧ ਤੋਂ ਵੱਧ ਸਪੋਰਟ ਕਰਨ ਤੇ ਤੁਹਾਡੀ ਸੇਵਾ 'ਚ ਹਰ ਵਕਤ ਅਸੀਂ ਆਪਣੀ ਪਾਰਟੀ ਵੱਲੋਂ ਜੋ ਕੰਮ ਰੁਕੇ ਉਹ ਸਾਰੇ ਕਰਾਵਾਂਗੇ। ਹਾਂਜੀ।
ਹਾਂਜੀ, ਦੱਸੋ ਤੁਸੀਂ।
ਹੁਣ ਇਹੀ ਕਹਾਂਗੇ ਕਿ ਸਾਰਿਆਂ ਦੇ ਨਾਲ ਹੀ ਹੈਗੇ ਆ, ਸਾਰੇ ਲੋਕੀ ਉਹ ਕਰਨ, ਵੋਟ ਪਾਉਣ ਤੇ ਉਹਨਾਂ ਦੇ ਨਾਲ ਹੀ ਆ।
ਵੱਧ ਤੋਂ ਵੱਧ ਸਾਨੂੰ ਸਮਰਥਨ ਦਿਓ।
ਸਮਰਥਨ ਦੇਣ।
ਅਸੀਂ ਆਪਾਂ ਦਿਨ ਰਾਤ ਕਰਕੇ
ਕਰਕੇ ਤੇ ਉਹਨਾਂ ਦੀ ਸੇਵਾ ਕਰਾਂਗੇ।
ਸਾਰੇ ਕੰਮ ਕਰਾਵਾਂਗੇ, ਜਿਹੜੇ ਜਿਹੜੇ ਕੰਮ ਰੁਕ ਰੁਕ ਗਏ ਵਿੱਚ, ਉਹ ਸਭ ਕਰਵਾਵਾਂਗੇ। ਪਹਿਲੋਂ ਵੀ ਸੇਵਾ ਕਰਦੇ ਸੀ, ਅਗਾਂਹ ਵੀ ਸੇਵਾ ਕਰਾਂਗੇ।
ਹਾਂਜੀ।
ਮੈਂ ਰਿਪੋਰਟਰ ਸੁਨੀਲ, ਅੱਜ ਮੈਂ ਰਿਤੂ ਜੀ ਡੋਰ ਡੋਰ ਕਰ ਰਹੇ ਨੇ ਨੂਰੀ ਮੁਹੱਲਾ। ਲੋਕਾਂ 'ਚ ਬੜਾ ਉਤਸ਼ਾਹ ਵੇਖਿਆ ਜਾ ਰਿਹਾ ਹੈ, ਜਿਸ ਦੀਆਂ ਲਾਈਵ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਇੰਡੀਅਨ ਟੀਵੀ ਨਿਊਜ਼ ਤੇ। ਤੁਸੀਂ ਵੇਖ ਸਕਦੇ ਹੋ ਮੁਹੱਲਾ ਨਿਵਾਸੀ। ਮੈਂ ਰਿਤੂ ਜੀ ਨੂਰੀ ਮੁਹੱਲੇ ਵਿੱਚ ਆਪਣੇ ਸਮ- ਵੋਟਰਾਂ ਨੂੰ ਸਮਰਥਨ ਦੇਣ ਵਾਸਤੇ ਡੋਰ ਡੋਰ ਕਰਦੇ ਹੋਏ, ਲੋਕ ਉਹਨਾਂ ਨੂੰ ਸਨਮਾਨਿਤ ਕਰਦੇ ਹੋਏ ਨੂਰੀ ਮੁਹੱਲੇ ਤੋਂ।
ਭਾਈ ਖਲੋਵੋ ਨਾਲ ਇੱਧਰ ਆਜੋ।
ਲੋਕਾਂ ਦਾ ਬੜਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਤੁਸੀਂ ਵੇਖ ਸਕਦੇ ਹੋ, ਲਾਈਵ ਤਸਵੀਰਾਂ ਪਰ ਸਾਂਝੀਆਂ ਕਰ ਰਹੇ ਹਾਂ। ਭਾਜੀ, ਅੱਜ ਮੈਡਮ ਜੀ ਨੇ ਤਾਂ ਦੌਰਾ ਕੀਤਾ, ਤੁਸੀਂ ਆਪਣੇ ਵੋਟਰ ਨੂੰ ਕੀ ਕਹਿਣਾ ਚਾਹੋਗੇ?
ਆਪਣੇ ਕੋਲ ਸਾਡੀ ਧੀ ਭੈਣ ਖਲੋਤੀ ਆ।
ਸਾਡੀ ਕੁੜੀ ਖਲੋਤੀ, ਸਾਡੀ ਨੂੰਹ ਖਲੋਤੀ, ਸਾਨੂੰ ਵੋਟ ਪਾਉਣੇ ਆ। ਵੋਟ ਪਾਉਣੇ ਬੜੇ ਪ੍ਰਧਾਨਾਂ ਤੇਰਾ ਕੋਈ ਜਿੱਤੇਗਾ।
ਤੁਸੀਂ ਵੇਖ ਸਕਦੇ ਹੋ ਲੋਕਾਂ ਦਾ ਗੁੱਸਾ, ਤਸਵੀਰਾਂ ਸਾਂਝੀਆਂ ਕਰ ਰਹੇ ਤੁਹਾਡੇ ਨਾਲ ਨੂਰੀ ਮੁਹੱਲੇ ਤੋਂ ਮੈਡਮ ਵਿੱਚ ਸਮਰਥਨ, ਜੋ ਕਿ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਖੜੇ ਨੇ ਝਾੜੂ ਤੇ। ਤੁਸੀਂ ਵੇਖ ਸਕਦੇ ਹੋ ਕਿੰਨਾ ਲੋਕਾਂ ਦਾ ਉਤਸ਼ਾਹ ਵੇਖਿਆ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ ਮੈਡਮ ਰਿਤੂ ਜੀ। ਤੁਸੀਂ ਵੇਖ ਸਕਦੇ ਹੋ ਲੋਕਾਂ ਦਾ ਸਮਰਥਨ ਮੈਡਮ ਦੇ ਨਾਲ, ਪੂਰਾ ਮੁਹੱਲਾ ਮੈਡਮ ਦੇ ਨਾਲ ਹੈ। ਲੋਕਾਂ ਦਾ ਜੋਸ਼ ਵੇਖਿਆ ਜਾ ਰਿਹਾ। ਤੁਸੀਂ ਵੇਖ ਸਕਦੇ ਹੋ ਲੋਕ ਬਹੁਤ ਉਤਸ਼ਾਹਿਤ ਹਨ ਤੇ ਬਹੁਤ ਖੁਸ਼ ਹਨ।
ਮੇਰੀ ਜ਼ਿੰਮੇਵਾਰੀ, ਤੇਰੀ ਜ਼ਿੰਮੇਵਾਰੀ ਸਾਡੀ ਥੋੜੀ ਨਹੀਂ।